ਪੰਜਾਬ ਸਰਕਾਰ ਦੇ ਟਰੱਕ ਯੂਨੀਅਨਾਂ ਨੂੰ ਖਤਮ ਕਰਨ ਦੇ ਫੈਸਲੇ ਖਿਲਾਫ ਪੰਜਾਬ ਭਰ 'ਚ ਟਰੱਕ ਯੂਨੀਅਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੀਰਵਾਰ ਨੂੰ ਟਰੱਕ ਯੂਨੀਅਨਾਂ ਨੂੰ ਮੁੜ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਫਿਲੌਰ 'ਚ ਵੀ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਡੀਸੀ ਨੂੰ ਮੰਗ ਪੱਤਰ ਸੌਂਪਿਆ। ਟਰੱਕ ਯੂਨੀਅਨ ਮੈਂਬਰ ਦਾ ਕਹਿਣਾ ਹੈ ਕਿ ਸਰਕਾਰ ਦੇ ਇਸ ਫੈਸਲੇ ਦੇ ਨਾਲ ਟਰੱਕ ਯੂਨੀਅਨਾਂ ਦੇ ਨਾਲ-ਨਾਲ ਦੂਸਰੇ ਅਦਾਰਿਆਂ ਦੇ ਲੋਕਾਂ ਨੂੰ ਵੀ ਘਾਟਾ ਪਿਆ ਹੈ।
ਔਰ ਮੈਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਅਪੀਲ ਕਰਦਾ ਕਿ ਇਸ ਗੱਲ ਨਾਲ 4 ਲੱਖ ਪਰਿਵਾਰ ਹੀ ਨਹੀਂ, 93,000 ਟਰੱਕ ਦੇ ਨਾਲ 4 ਲੱਖ ਪਰਿਵਾਰ ਨਹੀਂ, 4 ਲੱਖ ਪਰਿਵਾਰ ਨਾਲ ਵੀ ਅੱਗੇ ਜਿਹੜਾ ਚਾਰ ਚਾਰ ਮੈਂਬਰ ਜੁੜੇ ਆ, 10-12 ਲੱਖ ਬੰਦਾ ਪ੍ਰਭਾਵਿਤ ਤਾਂ ਪੰਜਾਬ ਦੇ ਵਿੱਚ ਹੀ ਹੋਇਆ, ਜਿਹੜਾ ਕਿ ਵੱਖ-ਵੱਖ ਅਦਾਰੇ, ਮਿਸਤਰੀ, ਢਾਬਿਆਂ ਵਾਲੇ, ਸਪੇਅਰ ਪਾਰਟ ਵਾਲੇ, ਟਾਇਰਾਂ ਵਾਲੇ, ਬਹੁਤ ਵੱਡਾ ਜਿਹੜਾ ਇਹ ਘਾਟਾ ਜਿਹੜਾ ਸਨਅਤ ਨੂੰ ਇਸ ਤੁਹਾਡੇ ਫੈਸਲੇ ਦੇ ਨਾਲ ਹੋਣਾ ਆ, ਇਹਦੇ ਦੁਬਾਰਾ ਨਜ਼ਰਸਾਨੀ ਕੀਤੀ ਜਾਵੇ ਔਰ ਦੁਬਾਰਾ ਜਿਹੜਾ ਇਹਦਾ ਮਾਨ ਸਨਮਾਨ ਟਰੱਕ ਆਪਰੇਟਰਾਂ ਦਾ ਜਿਹੜਾ ਬਹਾਲ ਕੀਤਾ ਜਾਵੇ।
ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਟਰੱਕ ਯੂਨੀਅਨਾਂ ਨੂੰ ਜਲਦ ਬਹਾਲ ਨਾ ਕੀਤਾ ਗਿਆ ਤਾਂ ਉਹ ਪੰਜਾਬ ਪੱਧਰ ਤੇ ਵੱਡਾ ਸੰਘਰਸ਼ ਵਿੱਢਣਗੇ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।